ਹੈਲੋ, ਦੇਖੋ, ਇਹ ਬੂਟੀ ਜਿਹੜੀ ਹੈ, ਇਹ ਬੂਟੀ ਦਾਣਾ ਬੂਟੀ, ਇਹਨੂੰ ਵੱਡੀਆਂ ਦੁੱਧੀਆ ਬੂਟੀ ਕਹਿੰਦੇ ਨੇ। ਪਰ ਇਹ ਤੁਸੀਂ ਦੇਖੋ ਵੀ ਇਹਦੇ ਗੁਣ ਕਿੰਨੇ ਆ, ਇਹਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਬਾਕੀ ਅਗਰ ਇਸ ਨੂੰ ਅਸੀਂ ਤੋੜਾਂਗੇ ਤਾਂ ਇਸ ਦੇ ਵਿੱਚੋਂ, ਅਸੀਂ ਜਦੋਂ ਇਸ ਬੂਟੀ ਨੂੰ ਤੋੜਾਂਗੇ, ਇਸ ਵਿੱਚੋਂ ਦੁੱਧ ਨਿਕਲੇਗਾ। ਦੇਖੋ, ਇਹ ਦੁੱਧ ਨਿਕਲ ਰਿਹਾ ਤੇ ਇਹ ਦੁੱਧ ਦਾ ਕਿੰਨਾ ਫਾਇਦਾ ਵਾ, ਇਹ ਤੁਸੀਂ ਅੰਦਾਜ਼ਾ ਖੁਦ ਹੀ ਲਾ ਸਕਦੇ ਹੋ। ਇਹ ਦੇਖੋ, ਬੂਟੀ ਚੋਂ ਦੁੱਧ ਨਿਕਲ ਰਿਹਾ। ਆ ਦੇਖੋ, ਮੇਰੇ ਹੱਥ ਨੂੰ ਵੀ ਦੁੱਧ ਲੱਗ ਗਿਆ ਤੇ ਹੋਰ ਵੀ ਤੋੜਾਂਗੇ। ਇਹ ਦੇਖੋ, ਇਹ ਦੁੱਧ ਨਿਕਲ ਰਿਹਾ। ਇਹ ਦੁੱਧ ਦਾ ਬਹੁਤ ਫਾਇਦਾ ਹੈ। ਬਾਕੀ ਇਸ ਦੇ ਗੁਣਾਂ ਬਾਰੇ ਮੈਂ ਤੁਹਾਨੂੰ ਦੱਸਾਂਗਾ। ਸਤਿ ਸ਼੍ਰੀ ਅਕਾਲ ਜੀ। ਮੇਰਾ ਅੱਜ ਦਾ ਵਿਸ਼ਾ ਹੈ ਵੀਡੀਓ ਬਣਾਉਣ ਦਾ ਵੀ ਵੱਡੀ ਦੁੱਧੀ, ਵੱਡੀ ਦੁੱਧੀ ਹੈ। ਫੋਟੋ ਮੈਂ ਪਹਿਲਾਂ ਦਿਖਾ ਚੁੱਕਾ। ਵੱਡੀ ਦੁੱਧੀ ਜਿਹੜੀ ਹੈ, ਆਮ ਤੌਰ ਤੇ ਇਸ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਬਾਕੀ ਇਹ ਜਿਹੜੀ ਵੱਡੀ ਦੁੱਧੀ ਹੈ, ਇਹ ਖੇਤਾਂ ਵਿੱਚ, ਬਗੀਚਿਆਂ ਵਿੱਚ, ਆਮ ਜਿੱਥੇ ਤੁਸੀਂ ਕੂੜਾ ਕਰਕਟ ਸੁੱਟਦੇ ਹੋ, ਉੱਥੇ ਇਹ ਬੂਟੀ ਬੜੇ ਆਰਾਮ ਨਾਲ ਪਾਈ ਜਾਂਦੀ ਹੈ। ਬਾਕੀ ਇਹ ਬੂਟੀ ਜਿਹੜੀ ਹੈ, ਬਹੁਤ ਜ਼ਿਆਦਾ ਤਾਕਤਵਰ ਹੁੰਦੀ ਹੈ ਅਤੇ ਜਿਹੜੇ ਆਦਮੀ ਨਾਮਰਦ ਹਨ, ਉਹਨਾਂ ਨੂੰ ਮਰਦ ਬਣਾ ਦਿੰਦੀ ਹੈ, ਘੋੜੇ ਵਰਗੀ ਤਾਕਤ ਆ ਜਾਂਦੀ ਹੈ। ਅਤੇ ਜਿਨ੍ਹਾਂ ਨੂੰ ਖਾਂਸੀ ਵਗੈਰਾ ਹੁੰਦੀ ਹੈ, ਉਹ ਸੱਤ ਅੱਠ ਪੱਤੀਆਂ ਇਹਦੀਆਂ ਰੋਜ਼ਾਨਾ ਲਏ ਅਤੇ ਇਸ ਨਾਲ ਉਸਦਾ ਮਸਲਾ ਹੱਲ ਹੋ ਜਾਂਦਾ ਹੈ। ਅਤੇ ਕਈਆਂ ਨੂੰ ਅਸਥਮਾ ਜਿਹੜਾ ਉਹ ਹੋ ਜਾਂਦਾ, ਇਸ ਨੂੰ ਅਸਥਮਾ ਦਾ ਵੀ ਪੌਦਾ ਕਿਹਾ ਜਾਂਦਾ ਹੈ ਅਤੇ ਇਹ ਅਸਥਮੇ ਵਾਸਤੇ ਬਹੁਤ ਹੀ ਗੁਣਕਾਰੀ ਬੂਟੀ ਹੈ। ਮੇਰਾ ਮਕਸਦ ਸਿਰਫ ਇੰਨਾ ਹੀ ਹੈ ਵੀ ਅਸੀਂ ਆਮ ਤੌਰ 'ਤੇ ਦਵਾਈਆਂ ਵੱਲ ਜ਼ਿਆਦਾ ਖਿਆਲ ਰੱਖਦੇ ਹਾਂ, ਤੁਸੀਂ ਇਹ ਦੇਸੀ ਚੀਜ਼ਾਂ ਵੱਲ ਖਿਆਲ ਰੱਖੋ ਅਤੇ ਤੁਸੀਂ ਦੇਖੋਗੇ ਕਿ ਤੁਹਾਡੀ ਜਿਹੜੀ ਖਾਂਸੀ ਹੈ ਵਗੈਰਾ, ਇਹ ਠੀਕ ਹੋ ਜਾਏਗੀ। ਜਿਹੜੇ ਬੰਦੇ ਨਾਮਰਦ ਨੇ, ਉਹਨਾਂ ਵਾਸਤੇ ਵੀ ਇਹ ਬਹੁਤ ਵਧੀਆ ਚੀਜ਼ ਹੈ। ਜਿਨ੍ਹਾਂ ਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਹੈ, ਸੁਬਾਹ ਸ਼ਾਮ ਇਸ ਦਾ ਪਾਊਡਰ ਤੁਸੀਂ ਦਸ ਦਸ ਗ੍ਰਾਮ ਲਓ ਤੇ ਉਹਨਾਂ ਨੂੰ ਕਈਆਂ ਨੂੰ ਬਾਰ-ਬਾਰ ਲੈਟਰਿਨ ਜਾਣਾ ਪੈਂਦਾ ਹੈ, ਉਹ ਵੀ ਠੀਕ ਹੋ ਜਾਏਗਾ। ਤੁਹਾਡੇ ਸਰੀਰ ਵਿੱਚ ਕਮਜ਼ੋਰੀ ਹੈ ਤੇ ਤੁਸੀਂ ਸਵੇਰ ਅਤੇ ਸ਼ਾਮ ਇੱਕ ਇੱਕ ਚਮਚਾ ਜਿਹੜਾ ਇਹ ਤੁਸੀਂ ਲਓ ਤੇ ਤੁਹਾਡਾ ਇਹ ਜਿਹੜਾ ਤੇ ਲੈਣਾ ਦੁੱਧ ਨਾਲ ਹੈ, ਤੇ ਤੁਹਾਡਾ ਇਹ ਮਸਲਾ ਵੀ, ਸਰੀਰ ਦੀ ਕਮਜ਼ੋਰੀ ਦਾ ਮਸਲਾ ਵੀ ਹੱਲ ਹੋ ਜਾਏਗਾ। ਕਈਆਂ ਨੂੰ ਧਾਂਤ ਰੋਗ ਹੁੰਦਾ, ਕਈਆਂ ਭੈਣਾਂ ਨੂੰ ਲਕੋਰੀਏ ਦੀ ਸ਼ਿਕਾਇਤ ਹੁੰਦੀ ਹੈ, ਜਿਗਰ ਵਿੱਚ ਗਰਮੀ ਹੁੰਦੀ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਇਸ ਬੂਟੀ ਨੂੰ ਪੁੱਟ ਕੇ ਤੁਸੀਂ ਉਸ ਨੂੰ ਸੁਕਾ ਕੇ ਪਾਊਡਰ ਬਣਾ ਕੇ ਤੁਸੀਂ ਰੋਜ਼ਾਨਾ ਲਓ ਤੇ ਤੁਹਾਨੂੰ ਇਹਦੇ ਫਾਇਦਿਆਂ ਦਾ ਖੁਦ ਹੀ ਪਤਾ ਲੱਗ ਜਾਏਗਾ। ਬਾਕੀ ਸ਼ੂਗਰ ਦੇ ਮਰੀਜ਼ਾਂ ਲਈ ਸਵੇਰ ਅਤੇ ਸ਼ਾਮ ਇੱਕ ਇੱਕ ਚਮਚਾ ਲਓ ਤੇ ਮਿਸ਼ਰੀ ਪਾ ਸਕਦੇ ਹੋ, ਮਿਸ਼ਰੀ ਨਾਲ ਕੋਈ ਪ੍ਰੋਬਲਮ ਨਹੀਂ। ਕਈਆਂ ਨੂੰ ਦਮੇ ਦੀ ਪ੍ਰੋਬਲਮ ਹੁੰਦੀ ਹੈ, ਦਮੇ ਦੇ ਮਰੀਜ਼ਾਂ ਲਈ ਇਹ ਰਾਮਬਾਣ ਹੈ, ਵਰਤ ਕੇ ਦੇਖੋ। ਇਸ ਤੋਂ ਇਲਾਵਾ ਇਸ ਦੀ ਟਹਿਣੀ ਤੋੜਨ ਨਾਲ ਤੁਸੀਂ ਦੇਖੋ ਉਹਦੇ ਵਿੱਚੋਂ ਦੁੱਧ ਨਿਕਲਦਾ, ਉਹ ਦੁੱਧ 'ਚ ਕਿੰਨੀ ਪਾਵਰ ਹੈ, ਉਹ ਤੁਸੀਂ ਇਸ ਨੂੰ ਪੰਦਰਾਂ ਦਿਨ ਵਰਤ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਏਗਾ। ਬਾਕੀ ਇਹ ਦੋ ਪ੍ਰਕਾਰ ਦੀ ਹੁੰਦੀ ਹੈ ਦੁੱਧੀਆ ਬੂਟੀ, ਇੱਕ ਛੋਟੀ ਹੁੰਦੀ ਹੈ ਤੇ ਇੱਕ ਵੱਡੀ ਹੁੰਦੀ ਹੈ। ਮੈਂ ਅੱਜ ਵੱਡੀ ਦੁੱਧੀਆ ਬੂਟੀ ਦੀ ਗੱਲ ਕਰ ਰਿਹਾ ਹਾਂ। ਇਸ ਦੇ ਪੱਤੇ ਪੀਸ ਕੇ ਪਾਣੀ 'ਚ ਉਬਾਲ ਕੇ ਵਿੱਚ ਕਾਲੀ ਮਿਰਚ ਤੇ ਸ਼ਹਿਦ, ਅਦਰਕ ਮਿਕਸ ਕਰਕੇ ਤੁਸੀਂ ਲਓਗੇ, ਤੁਸੀਂ ਦੇਖੋ ਕੁਛ ਹੀ ਦਿਨਾਂ ਦੇ ਵਿੱਚ ਤੁਹਾਡਾ ਅਸਥਮਾ ਜਿਹੜਾ ਉਹ ਠੀਕ ਹੋ ਜਾਏਗਾ। ਅਗਰ ਤੁਹਾਡੇ ਵਾਲ ਝੜਦੇ ਆ, ਗੰਜਾਪਨ ਹੈ, ਤੇ ਤੁਸੀਂ ਇਸ ਦੀ ਪੇਸਟ ਬਣਾ ਕੇ ਸਿਰ ਦੇ ਵਿੱਚ ਲਗਾਓ, ਤੁਹਾਡਾ ਨਾ ਵਾਲ ਝੜਨਗੇ ਤੇ ਨਾ ਹੀ ਗੰਜਾਪਨ ਰਹੇਗਾ। ਬਾਕੀ ਮੈਂ ਪਹਿਲੇ ਵੀ ਦੱਸ ਚੁੱਕਾ ਵੀ ਜਿਨ੍ਹਾਂ ਭੈਣਾਂ ਨੂੰ ਲਕੋਰੀਏ ਦੀ ਸ਼ਿਕਾਇਤ ਹੈ, ਉਹ ਇਹਦਾ ਰਸ ਕੱਢ ਕੇ ਜਾਂ ਇਹਦੇ ਪੱਤਿਆਂ ਦੀ ਚਟਨੀ ਬਣਾ ਕੇ ਸ਼ਹਿਦ ਮਿਲਾ ਕੇ ਲਓ, ਮਸਲਾ ਉਹਨਾਂ ਦਾ ਹੱਲ ਹੋ ਜਾਏਗਾ ਲਕੋਰੀਏ ਦਾ। ਜਿਨ੍ਹਾਂ ਦੀ ਕਾਮ ਸ਼ਕਤੀ ਬਹੁਤ ਘੱਟ ਹੈ, ਤੁਸੀਂ ਇਸ ਦਾ ਜਿਹੜੇ ਇਹਦੇ ਬੀਜ ਹੈ ਤੇ ਅਤੇ ਇਸ ਦੇ ਪੱਤੇ, ਟਹਿਣੀਆਂ ਸਾਰਿਆਂ ਨੂੰ ਸੁਕਾ ਕੇ ਪਾਊਡਰ ਬਣਾ ਕੇ ਤੁਸੀਂ ਲੈਣਾ ਸ਼ੁਰੂ ਕਰ ਦਿਓ, ਤੁਹਾਡਾ ਮਸਲਾ ਜਿਹੜਾ ਉਹ ਹੱਲ ਹੋ ਜਾਏਗਾ। ਸਵੇਰੇ ਅਤੇ ਸ਼ਾਮ ਤੁਸੀਂ ਦੁੱਧ ਨਾਲ ਲਓ।
ਤੁਹਾਡੀ ਜਿਹੜੀ ਕਾਮ ਸ਼ਕਤੀ ਜਿਹੜੀ ਘਟੀ ਘਟ ਗਈ ਹੈ, ਉਹ ਤੁਹਾਡੀ ਠੀਕ ਹੋ ਜਾਏਗੀ। ਜਿਨ੍ਹਾਂ ਨੂੰ ਬਾਰ-ਬਾਰ ਪਿਸ਼ਾਬ ਆਉਂਦਾ ਵਾ, ਤੁਸੀਂ ਇਸ ਦਾ ਇਸਤੇਮਾਲ ਕਰੋ, ਪਰ ਥੋੜ੍ਹਾ ਜਿਹਾ ਗੁੜ ਪਾ ਲਓ ਅਤੇ ਉਸ ਨੂੰ ਅਸੀਂ ਬਹੁਮੂਤਰੀ ਵੀ ਕਹਿੰਦੇ ਹਾਂ। ਅਤੇ ਥੋੜ੍ਹਾ ਜਿਹਾ ਗੁੜ ਪਾਉਣ ਨਾਲ ਇਹਦੇ ਟੇਸਟ ਵਿੱਚ ਵੀ ਫਰਕ ਆਏਗਾ ਅਤੇ ਤੁਹਾਡਾ ਮਸਲਾ ਵੀ ਹੱਲ ਹੋ ਜਾਏਗਾ। ਜਿਨ੍ਹਾਂ ਨੂੰ ਦਾਦ, ਖਾਜ, ਖੁਜਲੀ ਦੀ ਪ੍ਰੋਬਲਮ ਹੈ, ਉਸ ਜਗ੍ਹਾ 'ਤੇ ਦੁਧੀਆ ਦਾ ਰਸ ਅਲਵੀਰਾ ਮਿਲਾ ਕੇ ਤੁਸੀਂ ਲਗਾਓ ਅਤੇ ਤੁਹਾਡਾ ਜਿਹੜਾ ਮਸਲਾ ਹੱਲ ਹੋ ਜਾਏਗਾ। ਅਗਰ ਜੇ ਬਹੁਤ ਜ਼ਿਆਦਾ ਖਾਰਸ਼ ਹੁੰਦੀ ਹੈ ਤਾਂ ਤੁਸੀਂ ਵਿੱਚ ਥੋੜ੍ਹਾ ਜਿਹਾ ਕਪੂਰ ਮਿਲਾ ਲਓ। ਅਗਰ ਤੁਹਾਡੇ ਹੱਥਾਂ ਵਿੱਚ ਕਾਂਟਾ ਲੱਗ ਜਾਂਦਾ ਹੈ ਜਾਂ ਕੋਈ ਚੀਜ਼ ਚੁੱਭ ਜਾਂਦੀ ਹੈ ਤਾਂ ਉਸ ਜਗ੍ਹਾ 'ਤੇ ਤੁਸੀਂ ਦੁਧੀਆ ਇਹਦਾ ਰਸ ਕੱਢ ਕੇ ਉਹ ਲਗਾ ਦਿਓ, ਕਾਂਟਾ ਬਾਹਰ ਆ ਜਾਏਗਾ। ਬਾਕੀ ਜੇ ਅਸੀਂ ਇਸ ਦਾ ਜ਼ਿਆਦਾ ਇਸਤੇਮਾਲ ਕਰਦੇ ਹਾਂ ਤਾਂ ਇਹ ਤੁਹਾਡਾ ਨੁਕਸਾਨ ਵੀ ਕਰ ਸਕਦੀ ਹੈ, ਤੁਹਾਨੂੰ ਜਲਨ ਪੈਦਾ ਕਰ ਸਕਦੀ ਹੈ। ਬਾਕੀ ਇਹਦੇ ਬੀਜ ਜਿਹੜੇ ਆ, ਉਹ ਬਹੁਤ ਤਾਕਤਵਰ ਹੁੰਦੇ ਆ। ਮੈਂ ਪਹਿਲਾਂ ਵੀ ਦੱਸ ਚੁੱਕਾ ਵੀ ਜੋ ਆਦਮੀ ਨਾਮਰਦ ਆ, ਉਹਨੂੰ ਮਰਦ ਬਣਾਉਂਦੀ ਹੈ, ਘੋੜੇ ਵਰਗੀ ਤਾਕਤ ਹੈ ਇਹਦੇ 'ਚ। ਇਸਤੇਮਾਲ ਕਰਕੇ ਵੇਖੋ। ਬੂਟੀ ਪੁੱਟੋ, ਧੋਵੋ, ਇਹਦੇ ਨਿੱਕੇ ਨਿੱਕੇ ਪੀਸ ਕਰਕੇ ਇਸ ਨੂੰ ਸੁਕਾ ਕੇ ਪਾਊਡਰ ਬਣਾ ਕੇ ਸਵੇਰੇ ਅਤੇ ਸ਼ਾਮ ਦੁੱਧ ਦੇ ਨਾਲ ਲਓ। ਇਸ ਦਾ ਆਮ ਤੌਰ 'ਤੇ ਕੋਈ ਸਾਈਡ ਇਫੈਕਟ ਨਹੀਂ ਹੈ। ਤੁਸੀਂ ਬਾਜ਼ਾਰ 'ਚੋਂ ਇੰਨੀਆਂ ਮਹਿੰਗੀਆਂ ਚੀਜ਼ਾਂ ਲਿਆ ਕੇ ਤੁਸੀਂ ਖਾਂਦੇ ਹੋ, ਤਾਕਤ ਦੀਆਂ ਦਵਾਈਆਂ, ਇੱਕ ਵਾਰੀ ਇਹਨੂੰ ਵਰਤ ਕੇ ਦੇਖੋ, ਤੁਸੀਂ ਖੁਦ ਹੀ ਕਹੋਗੇ ਵੀ ਦਵਾਈ ਨਹੀਂ, ਇਹ ਕਰਿਸ਼ਮਾ ਵਾ। ਬਾਕੀ ਅਗਰ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਅਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।